ਸਰ, ਇੱਕ ਅੱਜ ਜੈਬਰਾ ਕ੍ਰੋਸਿੰਗ ਲੈ ਕੇ ਇੱਕ ਮੁਹਿੰਮ ਚਲਾਈ ਆ, ਕੀ ਮੁਹਿੰਮ ਹੈ ਜਿਹੜੇ ਲੋਕਾਂ ਨੂੰ ਅਵੇਅਰ ਕਰ ਰਹੇ ਹੋ?
ਇਹ ਸਰ ਜਿਹੜਾ ਥਾਣਾ ਸਦਰ ਚੌਂਕ ਹੈ, ਹੁਸ਼ਿਆਰਪੁਰ ਦਾ ਬੜਾ ਮੇਨ ਤੇ ਬੜੇ ਰਸ਼ ਵਾਲਾ ਚੌਂਕ ਹੈ। ਇਹਦੇ ਵਿੱਚ ਨਾਲ ਹੀ ਕੋਰਟ ਕਚਹਿਰੀਆਂ ਪੈ ਜਾਂਦੀਆਂ ਨਵੀਆਂ ਬਾਹਰ ਆਉਣ ਕਰਕੇ, ਲਾਗੇ ਸਦਰ ਥਾਣਾ ਹੋਣ ਕਰਕੇ, ਮਹਿਲਾ ਥਾਣਾ ਹੋਣ ਕਰਕੇ ਤੇ ਇੱਥੇ ਰਸ਼ ਬਹੁਤ ਪੈ ਜਾਂਦਾ ਹੈ। ਇੱਥੇ ਇੱਕ ਜੈਬਰਾ ਕ੍ਰੋਸਿੰਗ ਆ ਜਿਹਦੀ ਲੋਕ ਪਾਲਣਾ ਨਹੀਂ ਕਰਦੇ। ਇਹਨਾਂ ਨੂੰ ਬੜੇ ਵਾਰੀ ਸਮਝਾਉਂਦੇ। ਇਹ ਅੱਜ ਤੁਸੀਂ ਆਏ ਹੋ, ਇਸ ਤੋਂ ਪਹਿਲਾਂ ਮੈਂ ਇੱਥੇ ਬਹੁਤ ਵਾਰੀ ਨਾਕਾ ਲਾਇਆ। ਹੁਣ ਦੇਖੋ ਅਸੀਂ ਪੰਜ ਛੇ ਮੁਲਾਜ਼ਮ, ਜਿਹਦੇ 'ਚੋਂ ਸਾਡੇ ਤਿੰਨ ਲੇਡੀ ਕਨਸਟੇਬਲਾਂ ਲਾਈਆਂ, ਇੱਕ ਇੱਕ ਚੌਂਕ ਦੇ ਵਿੱਚ ਲਾਈਆਂ, ਇੱਕ ਇੱਕ ਸਾਈਡ ਤੇ ਲਾਈਆਂ, ਵੀ ਕੋਈ ਵੀ ਵਿਅਕਤੀ ਜੈਬਰਾ ਕ੍ਰੋਸਿੰਗ ਨੂੰ ਕ੍ਰੋਸ ਨਾ ਕਰੇ ਜਾਂ ਜੈਬਰਾ ਕ੍ਰੋਸ ਦੇ ਪਿੱਛੇ ਪਿੱਛੇ ਗੱਡੀ ਰੱਖੇ, ਕਿਉਂਕਿ ਜਦੋਂ ਗੱਡੀਆਂ ਅੱਗੇ ਆ ਜਾਂਦੀਆਂ, ਜਿਹੜੇ ਪੈਦਲ ਲੋਕ ਹੈ ਜਿਨ੍ਹਾਂ ਨੇ ਜੈਬਰਾ ਕ੍ਰੋਸਿੰਗ ਦੇ ਉੱਪਰ ਦੀ ਲੰਘਣਾ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਹੈ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇੱਕ ਤਾਂ ਪਬਲਿਕ ਨੂੰ ਇਹਦੇ ਬਾਰੇ ਅਵੇਅਰਨੈਸ ਕਰ ਰਹੇ ਹਾਂ, ਜਿਹੜਾ ਨਹੀਂ ਕਰਦਾ ਉਹਦਾ ਮੌਕੇ ਤੇ ਚਲਾਨ ਕਰ ਰਹੇ ਹਾਂ। ਤੁਹਾਡੇ ਤੋਂ ਪਹਿਲਾਂ ਹੀ ਇੱਕ ਹੁਣ ਆਏ ਸੀਗੇ, ਉਹਨਾਂ ਨੇ ਕੀ ਕੀਤਾ ਜੀ, ਰੈੱਡ ਲਾਈਟ ਜੰਪ ਕੀਤੀ ਹੈ, ਉਹਦਾ ਵੀ ਆਪਾਂ ਟੋਕ ਕੇ ਚਲਾਨ ਕੀਤਾ ਹੈ। ਗਾਂਹ ਵਾਸਤੇ ਉਹਨਾਂ ਨੂੰ ਸਮਝਾਇਆ।
ਲੋਕੀ ਸਿਰਫ ਹੁਸ਼ਿਆਰਪੁਰ ਜਿੱਦਾਂ ਛੋਟੇ ਸ਼ਹਿਰਾਂ 'ਚ ਇਹ ਚੀਜ਼ਾਂ ਦੀ ਪਾਲਣਾ, ਪਰ ਜਦ ਚੰਡੀਗੜ੍ਹ ਜਾਂਦੇ ਆ, ਲੁਧਿਆਣੇ ਜਾਂ ਜਲੰਧਰ ਜਾਂਦੇ ਆ, ਉੱਥੇ ਪਾਲਣਾ ਬੜੀ ਵਧੀਆ ਕਰਦੇ ਨੇ।
ਹਾਂਜੀ।
ਕੀ ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਮੈਂ ਸਾਰੇ ਦੇਣਾ ਚਾਹੁੰਦਾ ਕਿ ਹੁਸ਼ਿਆਰਪੁਰ ਨੂੰ ਚੰਡੀਗੜ੍ਹ ਬਣਾਉਣਾ ਕੋਈ ਔਖਾ ਨਹੀਂ ਹੈਗਾ। ਸਾਨੂੰ ਇਹਦੇ ਵਿੱਚ ਪਬਲਿਕ ਦੀ ਜਿਹੜੀ ਹੈ ਪੂਰੀ ਸਪੋਰਟ ਚਾਹੀਦੀ ਹੈ। ਜਿਹੜਾ ਚੰਡੀਗੜ੍ਹ ਦੇ ਲੋਕਾਂ ਤੋਂ ਪੁਲਿਸ ਤੋਂ ਜਿਹੜੇ ਆਮ ਲੋਕ ਡਰਦੇ ਉੱਥੇ ਜਾਣ ਤੋਂ ਜਾਂ ਜਾ ਕੇ ਰੂਲਾਂ ਦੀ ਪਾਲਣਾ ਕਰਦੇ ਆ, ਉਹ ਵੀ ਇਨਸਾਨ ਹੀ ਹੈ। ਸਾਡੇ ਵਰਗੀ ਪੁਲਿਸ ਉਹ ਆ। ਉਧਰ ਦੇ ਪਬਲਿਕ ਜਿਹੜੀ ਹੈ ਉਹ ਬਹੁਤ ਸਾਥ ਦਿੰਦੀ ਹੈ। ਇਹ ਵੀ ਸਾਡਾ ਸਾਥ ਦੇਣ, ਅਸੀਂ ਹੁਸ਼ਿਆਰਪੁਰ ਨੂੰ ਵੀ ਚੰਡੀਗੜ੍ਹ ਪੁਲਿਸ ਬਣਾ ਦਿਆਂਗੇ।
ਜੇਕਰ ਟ੍ਰੈਫਿਕ ਰੂਲਾਂ ਦੀ ਪਾਲਣਾ ਹੋਣ ਲੱਗ ਪਏ ਤਾਂ ਐਕਸੀਡੈਂਟ ਦੇ ਚਾਂਸਸ ਬਹੁਤ ਘੱਟ ਜਾਣਗੇ। ਕਿੱਦਾਂ ਦੇ ਤੁਸੀਂ?
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਸਵੇਰੇ ਵੀਸੀ 'ਚ ਵੀ ਆਪਾਂ ਸੁਣਦੇ ਸੀਗੇ ਕਿ ਇੱਕ ਟਾਂਡਾ ਜਿਹੜਾ ਐਕਸੀਡੈਂਟ ਹੋਇਆ, ਉਹਦੇ ਪੂਰੇ ਪਰਿਵਾਰ ਦੇ ਜੀ ਜਿਹੜੇ ਇੱਕ ਐਕਸੀਡੈਂਟ ਵਿੱਚ ਖਤਮ ਹੋ ਗਏ ਆ। ਔਰ ਇਹਦੋਂ ਵੱਡਾ ਦੁਖਾਂਤ ਕੀ ਹੋ ਸਕਦਾ? ਤੁਸੀਂ ਹੁਣ ਤੱਕ ਦੇਖੋ ਵੀ ਜਿਹੜੀਆਂ ਵਰਲਡ ਵਾਰ ਲੱਗੀਆਂ ਜਾਂ ਬੜੇ ਬੜੇ ਵੱਡੇ ਯੁੱਧ ਹੋਏ ਆ, ਉਹਨਾਂ ਵਿੱਚ ਇੰਨੇ ਲੋਕਾਂ ਦੀ ਮੌਤ ਨਹੀਂ ਹੋਈ ਜਿੰਨੀ ਲੋਕਾਂ ਦੀ ਐਕਸੀਡੈਂਟਾਂ ਦੇ ਵਿੱਚ ਮੌਤ ਹੋ ਰਹੀ ਹੈ। ਮੈਂ ਸਭ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਪੁਰਜ਼ੋਰ ਅਪੀਲ ਕਰਦਾ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਟਾਈਮ ਨਾਲ ਆਓ ਤੇ ਟਾਈਮ ਨਾਲ ਜਾਓ। ਬਹੁਤੀ ਤੇਜ਼ ਭਜਾਉਣ ਦੀ, ਗੱਡੀਆਂ ਭਜਾਉਣ ਦੀ ਲੋੜ ਨਹੀਂ ਹੈ। ਸਮੇਂ ਦੀ ਕਦਰ ਕਰੋ, ਟ੍ਰੈਫਿਕ ਰੂਲਾਂ ਦੀ ਪਾਲਣਾ ਕਰੋ, ਆਪਣੀ ਜਾਨ ਬਚਾਓ, ਅਗਲੇ ਦੀ ਜਾਨ ਬਚਾਓ, ਤਾਂ ਜੋ ਕੋਈ ਸੜਕ ਹਾਦਸਾ ਵਾਪਰ ਕੇ ਕਿਸੇ ਨੂੰ ਜਾਨ ਦੀ ਜਾਂ ਕੋਈ ਦਾ ਜਿਹੜਾ ਵਹੀਕਲ ਵਗੈਰਾ ਉਹ ਨਾ ਟੁੱਟੇ, ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ। ਜਿਹੜਾ ਟਾਂਡੇ ਐਕਸੀਡੈਂਟ ਹੋਇਆ, ਸਾਨੂੰ ਉਸ ਚੀਜ਼ ਤੋਂ ਸਬਕ ਲੈਣਾ ਚਾਹੀਦਾ। ਉਹਦੇ ਵਿੱਚ ਪਤਾ ਨਹੀਂ ਉਸ ਪਰਿਵਾਰ ਦਾ ਕੋਈ ਕਸੂਰ ਹੈਗਾ ਕਿ ਨਹੀਂ ਹੈਗਾ, ਪਰ ਹੁਣ ਉਸ ਪਰਿਵਾਰ ਨੂੰ ਪੁੱਛੋ ਜਿਹੜੇ ਉਹਨਾਂ ਦੇ ਪਿੱਛੇ ਕੋਈ ਉਹਨਾਂ ਦੇ ਨੀਅਰ ਐਂਡ ਡੀਅਰ ਰਹਿ ਗਿਆ, ਉਹਨਾਂ ਦੇ ਕੀ ਬੀਤਦੀ ਹੈ। ਇਸ ਕਰਕੇ ਕਿਸੇ ਨਾਲ ਕੋਈ ਇੱਦਾਂ ਦਾ ਨਾ ਵਾਪਰੇ। ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਧਿਆਨ ਨਾਲ ਚੱਲੋ, ਟ੍ਰੈਫਿਕ ਰੂਲਾਂ ਦੀ ਪਾਲਣਾ ਕਰੋ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।